ਵਿਕਰਮਜੀਤ ਸਿੰਘ ਨਾ ਹੁੰਦਾ ਨੌਜਵਾਨ ਭਾਈ ਅਮਰਤਪਾਲ ਸਿੰਘ ਤੇ ਵੱਡੇ ਵੱਡੇ ਇਲਜ਼ਾਮ ਲਗਾ ਰਿਹਾ ਤੇ ਉਸਨੇ ਹਾਈ ਕੋਰਟ ਦੇ ਵਿੱਚ ਭਾਈ ਅਮਰਤਪਾਲ ਸਿੰਘ ਦੇ ਖਿਲਾਫ ਪਟੀਸ਼ਨ ਦਰਜ ਕੀਤੀ ਹੈ ਉਸਨੇ ਕਿਹਾ ਕਿ ਇਲੈਕਸ਼ਨ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਕਤਾਈਆਂ ਭਾਈ ਅਮਰਤਪਾਲ ਸਿੰਘ ਵੱਲੋਂ ਵਰਤੀਆਂ ਗਈਆਂ ਨੇ ਅਤੇ ਧਾਰਮਿਕ ਜਗ੍ਹਾ ਨੂੰ ਵੀ ਉਸਨੇ ਇਲੈਕਸ਼ਨ ਦੇ ਵਿੱਚ ਇਸਤੇਮਾਲ ਕੀਤਾ ਹੈ ਤੇ ਇਸ ਮਾਮਲੇ ਦੇ ਵਿੱਚ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਸਨੇ ਵੀ ਸੁੱਤੇ ਹੀ ਭੂਮਿਕਾ ਨਿਭਾਈ ਹੈ ਉਸਨੇ ਵੀ ਕੋਈ ਜ਼ਿਆਦਾ ਐਕਸ਼ਨ ਨਹੀਂ ਲਿਆ ਉਸਨੇ ਕਿਹਾ ਕਿ ਜਿਹੜੇ ਭਾਈ ਅਮਰਿਤਪਾਲ ਸਿੰਘ ਨੇ ਉਸਦੇ ਖਾਤੇ ਦੇ ਵਿੱਚ 1100 ਰੁਪਏ ਸੀ ਅਤੇ ਉਸਨੇ ਪੂਰੀ ਇਲੈਕਸ਼ਨ ਕਿਵੇਂ ਲੜੀ ਕਿਵੇਂ ਫੰਡਿੰਗ ਹੋਈ ਅਤੇ ਉਸ ਨੌਜਵਾਨ ਨੇ ਹੋਰ ਕੀ ਕੀ ਕਿਹਾ ਉਹ ਤੁਹਾਨੂੰ ਸੁਣਾਉਨੇ ਆ ਪਟੀਸ਼ਨ ਪਾਉਣ ਦਾ ਮੁੱਖ ਮਕਸਦ ਇਹ ਹੈਗਾ ਜੀ ਕਿ ਮੈਂ ਸ਼ੁਰੂ ਤੋਂ ਕਹਿੰਦਾ ਆ ਜੇ ਤੁਹਾਨੂੰ ਯਾਦ ਹੋਵੇ ਅਮਰਿਤ ਜਦੋਂ ਦੀਪ ਸਿੱਧੂ ਦਾ ਕਤਲ ਹੋਇਆ ਉਸ ਤੋਂ ਬਾਅਦ ਹੀ ਅਸੀਂ ਲਗਾਤਾਰ ਸਵਾਲ ਚੱਕਦੇ ਆਏ ਆ ਮੀਡੀਆ 'ਚ ਲਗਾਤਾਰ ਆਂਦੇ ਰਹੇ ਆ ਪਰ ਸਾਨੂੰ ਸਾਡੇ ਸਵਾਲਾਂ ਦੇ ਸੈਟੀਸਫੈਕਟਰੀ ਆਨਸਰ ਨਹੀਂ ਮਿਲੇ ਹੈਗੇ ਉਸ ਤੋਂ ਬਾਅਦ ਮੈਂ ਚੋਣ ਵੀ ਲੜੀ ਇਹਨਾਂ ਦੇ ਖਿਲਾਫ ਹੁਣ ਪਟੀਸ਼ਨ ਤੇ ਵੀ ਆ ਗਏ ਆਪਾਂ ਇਸ ਪਟੀਸ਼ਨ ਦੇ ਵਿੱਚ ਜੋ ਵੀ ਨਿਕਲੇ ਜਾਂ ਜੋ ਵੀ ਹੋਵੇ ਪਰ ਇੱਕ ਚੀਜ਼ ਬੜੀ ਸਾਫ਼-ਸੁਥਰੇ ਲੱਗਾਂ ਚ ਕਲੀਅਰ ਹੈਗੀ ਆ ਕਿ ਕਿਵੇਂ ਅਮਰਤਪਾਲ ਨੂੰ ਸਰਕਾਰੀ ਸ਼ੈ ਆ ਕਿਵੇਂ ਸਰਕਾਰੀ ਅਫਸਰ ਜਿਹੜੇ ਹੈਗੇ ਨੇ ਆਪਣੀਆਂ ਸੀਟਾਂ ਤੋਂ ਉੱਠ ਕੇ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਜਾ ਕੇ ਤਰਨ ਤਾਰਨ ਖਡੂਰ ਸਾਹਿਬ ਏਰੀਆ ਦੇ ਵਿੱਚ ਅਮਰਤਪਾਲ ਦਾ ਪ੍ਰਚਾਰ ਕਰਦੇ ਨੇ ਤੇ ਉਸ ਤੋਂ ਬਾਅਦ ਵਾਪਸ ਜਦੋਂ ਸੀਟਾਂ ਤੇ ਆਉਂਦੇ ਨੇ ਸਰਕਾਰ ਉਹਨਾਂ ਨੂੰ ਤਰੱਕੀਆਂ ਦਿੰਦੀ ਆ ਸਰਕਾਰ ਉਹਨਾਂ ਨੂੰ ਵੱਡੇ ਵੱਡੇ ਅਹੁਦਿਆਂ ਤੇ ਲਾਂਦੀ ਹੈਗੀ ਆ ਇੱਕ ਸਰਕਾਰੀ ਅਫਸਰ ਆਪਣੀ ਸੀਟ ਤੋਂ ਉੱਠ ਕੇ ਜਾ ਕੇ ਕਿਸੇ ਕੈਂਡੀਡੇਟ ਦਾ ਚੋਣ ਪ੍ਰਚਾਰ ਨਹੀਂ ਕਰ ਸਕਦਾ ਪਰ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਉਸ ਮੁੱਖ ਇਲੈਕਸ਼ਨ ਕਮਿਸ਼ਨ ਦੀਆਂ ਅੱਖਾਂ ਬੰਦ ਨੇ ਇੱਕ ਇੱਕ ਜਿਹੜਾ ਕੈਂਡੀਡੇਟ ਹੈਗਾ ਉਹ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਜਾ ਕੇ ਆਪਣਾ ਚੋਣ ਮੈਨੀਫੈਸਟੋ ਜਿਹੜਾ ਲਾਂਚ ਨਹੀਂ ਕਰ ਸਕਦਾ ਸਾਰੇ ਕੈਂਡੀਡੇਟ ਦੇ ਉੱਤੇ ਅਗਰ ਇਹ ਕਾਨੂੰਨ ਜਿਹੜਾ ਲਾਗੂ ਸੀਗਾ ਤੇ ਕੱਲੇ ਅਮਰਿਤਪਾਲ ਨੂੰ ਕਿਉਂ ਛੂਟ ਸੀ ਕੀ ਉਹਨੂੰ ਕੋਈ ਸਰਕਾਰੀ ਸ਼ਾਇਆ ਜਾਂ ਉਹਨੂੰ ਕੋਈ ਸਰਕਾਰ ਵੱਲੋਂ ਸਪੈਸ਼ਲ ਕੋਈ ਛੂਟ ਮਿਲੀ ਹੋਈ ਆ ਇਹ ਸਾਰੀਆਂ ਚੀਜ਼ਾਂ ਜੜੀਆਂ ਹੈਗੀਆਂ ਹੁਣ ਔਨ ਰਿਕਾਰਡ ਚੱਲਣੀ ਐ ਤੇ ਜਿੰਨੇ ਵੀ ਸਰਕਾਰੀ ਸ਼ਾਇਆ ਆਇਆ ਜਿੰਨੇ ਵੀ ਸਰਕਾਰੀ ਆਫੀਸਰ ਨੇ ਜਾਂ ਏਜੰਸੀਆਂ ਵਲੋਂ ਜੋ ਵੀ ਸ਼ਾਇਆ ਇਹ ਹੁਣ ਔਨ ਰਿਕਾਰਡ ਹਾਈ ਕੋਰਟ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਨੂੰ ਬਹੁਤ ਵਾਰੀ ਕਿਹਾ ਕਿ ਤੁਸੀਂ ਆਊਟ ਡਿਬੇਟ ਬੈਠੀਏ ਆਓ ਗੱਲਬਾਤ ਕਰੀਏ ਪਰ ਇਹ ਭੱਜਦੇ ਨੇ ਪੰਥ ਨੂੰ ਇਹ ਬੇਵਕੂ ਬਣਾ ਰਹੇ ਨੇ ਸੰਗਤ ਨੂੰ ਬੇਵਕੂ ਬਣਾ ਰਹੇ ਨੇ ਤੁਹਾਨੂੰ ਯਾਦ ਹੋਣਾ ਇਹਨਾਂ ਨੇ ਮੋਟਰ ਤੇ ਹਮਲਾ ਕੀਤਾ ਸੀਗਾ ਇੱਕ ਮੋਟਰ ਤੇ ਇੱਕ ਕੁੱਟਮਾਰ ਕੀਤੀ ਸੀ ਉਸ ਤੋਂ ਬਾਅਦ ਜਾ ਕੇ ਇਹਨਾਂ ਨੇ ਥਾਣੇ ਦੇ ਉੱਤੇ ਹਮਲਾ ਕੀਤਾ ਸੀ ਉਹ ਥਾਣੇ ਦੇ ਹਮਲੇ ਦੇ ਉੱਤੇ 30 ਦੇਸ਼ ਵਿਰੋਧੀ ਜਿਹੜਾ ਹੈਗਾ ਇੱਕ ਲੜਾਈ ਵਡਣ ਦੀ ਇਹਨਾਂ ਤੇ ਧਾਰਾ ਹੈਗੀ ਹੈ ਸਰਕਾਰੀ ਸੰਪਤੀ ਨੂੰ ਨੁਕਸਾਨ ਪਹੁੰਚਾਣ ਦੀ ਧਾਰਾ ਹੈਗੀ ਆ ਉਸ ਪਰਚੇ ਦੇ ਵਿੱਚ ਹਾਲੇ ਤੱਕ ਜਿਹੜੇ 40 ਮੁੰਡੇ ਗ੍ਰਿਫਤਾਰ ਨੇ ਉਹ ਤਾਂ ਵਿਚਾਰੇ ਬੈਠੇ ਨੇ ਉਹਨਾਂ ਦੀ ਜ਼ਮਾਨਤਾਂ ਨਹੀਂ ਹਾਲੇ ਤੱਕ ਐਕਸੈਪਟ ਹੋਈਆਂ ਪਰ ਉਹ ਸਾਰੇ ਕਾਂਡ ਦਾ ਜਿਹੜਾ ਮੁੱਖ ਮੁੱਖ ਦੋਸ਼ੀ ਹੈਗਾ ਜਿਹਨੂੰ ਸਰਗਣਾ ਕਹਿ ਲਿਆ ਜਾਂ ਮੁਖੀ ਕਹਿ ਲਿਆ ਉਹ ਹੈਗਾ ਅਮਰਿਤਪਾਲ ਉਹਨੂੰ ਇਸ ਸਾਰੇ ਮਸਲੇ ਦੇ ਵਿੱਚ ਉਹਦੀ ਕੱਢ ਕੇ ਲਾ ਜਾ ਕੇ ਇੱਕ ਟ੍ਰੀਟਮੈਂਟ ਦਿੱਤਾ ਜਾ ਰਿਹਾ ਇੱਕ ਐਨਐਸਐਲ ਵਿੱਚ ਉਹਨੂੰ ਰੱਖਿਆ ਗਿਆ ਅੱਜ ਤੱਕ ਉਸ ਕੇਸ ਦੇ ਵਿੱਚ ਚਾਰਜ ਨਹੀਂ ਫਾਈਲ ਹੋਏ ਕਿਉਂ ਕਿਉਂਕਿ ਮੇ ਜਿਹੜਾ ਮੇਨ ਮੁੱਖ ਦੋਸ਼ੀ ਹੈਗਾ ਉਹ ਤਾਂ ਬੈਠਾ ਐਨਐਸਏ ਚ ਐਨਐਸਏ ਉਹਨੂੰ ਕਿਤੇ ਬੰਨ ਕੇ ਪਿਠਾਣ ਵਾਸਤੇ ਆ ਜਾਂ ਉਹਨੂੰ ਜਿਹੜੇ ਪਰਚੇ ਉਹਦੇ ਉੱਤੇ ਧਾਰਨੇ ਉਹਨਾਂ ਚੋ ਬਜਾ ਕੇ ਇੱਕ ਸੇਵ ਜਗ੍ਹਾ ਰੱਖਣ ਵਾਸਤੇ ਆ ਇਲੈਕਸ਼ਨ ਲੜਨ ਦਾ ਜਿਹੜਾ ਮਕਸਦ ਸੀਗਾ ਮਕਸਦ ਇਹ ਸੀਗਾ ਕਿ ਜਿਵੇਂ ਇਹ ਸੰਗਤ ਨੂੰ ਸੰਗਤ ਸੰਗਤ ਕਹੇ ਕਿ ਬੇਵਕੂਫਾਂ ਦੇ ਲੋਕਾਂ ਨੂੰ ਔਰ ਲੋਕਾਂ ਨੂੰ ਇੱਕ ਵਿਕਟਮ ਕਾਰਡ ਖੇੜ ਕੇ ਲੋਕਾਂ ਨੂੰ ਮੈਨਿਪੂਲੇਟ ਕਰਦੇ ਨੇ ਤੁਸੀਂ ਕਹਿੰਦੇ ਕਿ ਇਹ ਵੋਟਾਂ ਨਾਲ ਜਿੱਤ ਗਏ ਨੇ ਵੋਟਾਂ ਨਾਲ ਜਿੱਤਿਆ ਤਾਂ ਜ਼ਰੂਰ ਨਹੀਂ ਪਰ ਇਨਾਂ ਦੇ ਹੀ ਲੋਕ ਕਹਿੰਦੇ ਨੇ ਕਿ ਜੇ ਇਹਨਾਂ ਤੇ ਐਨਐਸਏ ਨਾ ਲੱਗਦੀ ਤਾਂ ਸ਼ਾਇਦ ਇਹ ਜਿਹੜਾ ਹੈਗਾ ਐਮਪੀ ਨਾ ਬਣਦੇ ਤੇ ਜਿਹੜੀ ਅਗਲੀ ਐਨਐਸਏ ਲੱਗਿਆ ਇਹ ਐਨਐਸਏ ਹੁਣ ਇਹਨਾਂ ਨੂੰ ਸੀਐਮ ਬਣਾਵੇਗੀ ਪਰ ਗੱਲ ਇਹ ਹੈ ਕਿ ਜਿੰਨਾ ਵੀ ਇਹਨਾਂ ਦਾ ਪ੍ਰੋਸੀਜਰ ਹੈਗਾ ਸਾਰੇ ਪ੍ਰੋਸੀਜਰ ਦਾ ਪਰਸੀਜਰ ਦੇ ਵਿੱਚ ਜਦੋਂ ਇਹਨਾਂ ਨੂੰ ਸਵਾਲ ਜਵਾਬ ਪੁੱਛਦੇ ਆ ਸਵਾਲਾਂ ਜਵਾਬਾਂ ਤੋਂ ਇਹ ਭੱਜਦੇ ਨੇ ਦੋ ਸਤਿਕਾਰ ਕਰਨਾ ਚਾਹੁੰਦੇ ਹੋ ਕਿ ਪੰਡਾ ਦਾ ਹਿਸਾਬ ਕਿਤਾਬ ਨਹੀਂ ਹੈ ਇਹਦੇ ਹੋਰ ਵੀ ਬਹੁਤ ਪੰਡਾ ਦਾ ਹਿਸਾਬ ਕਿਤਾਬ ਨਹੀਂ ਹੈ ਸਭ ਤੋਂ ਵੱਡੀ ਗੱਲ ਪੰਡਾ ਦਾ ਹਿਸਾਬ ਕਿਤਾਬ ਇਹਨਾਂ ਨੇ रिटर्निंग ऑफिसर ਦੇ ਕੋਲ ਪੇਸ਼ ਨਹੀਂ ਕੀਤਾ ਅੱਜ ਤੱਕ ਨਹੀਂ ਨਹੀਂ ਉਹ ਆਨਲਾਈਨ ਅਵੇਲੇਬਲ ਹੀ ਨਹੀਂ ਹਾਲੇ ਤੱਕ ਨਹੀਂ ਅਵੇਲੇਬਲ ਜਦੋਂ ਚੋਣ ਪ੍ਰਚਾਰ ਹੁੰਦਾ ਆ ਗੱਡੀਆਂ ਜੜੀਆਂ ਚੱਲੀਆਂ ਨੇ ਉਹਨਾਂ ਦੀਆਂ ਪਰਮਿਸ਼ਨਾਂ ਬੜੇ ਖੁੱਲੇ ਦਿਲ ਨਾਲ ਗੱਡੀਆਂ ਚੱਲੀਆਂ ਨੇ ਕੋਈ ਪਰਮਿਸ਼ਨਾਂ ਦਾ ਹਿਸਾਬ ਕਿਤਾਬ ਨਹੀਂ ਆ ਚੋਣ ਦੇ ਖਰਚਿਆਂ ਦਾ ਹਿਸਾਬ ਕਿਤਾਬ ਨਹੀਂ ਆ ਅਮਰਤਪਾਲ ਇੱਕ ਨਵਾਂ ਖਾਤਾ ਖਲਾ ਕੇ ਕਹਿੰਦਾ ਕਿ ਮੇਰੇ ਖਾਤੇ ਚ ਤਾਂ ਜੀ 1100 ਰੁਪਏ ਹੈਗਾ 1100 ਰੁਪਏ ਦੇ ਨਾਲ ਤਿੰਨ ਸੂਬਿਆਂ ਦੇ ਸੌਰੀ ਜਿਹੜਾ ਉਹ ਟੋਟਲ ਖੇਤਾ ਸੀਗਾ ਜਿੱਥੇ ਇਲੈਕਸ਼ਨ ਲੜਿਆ ਗਿਆ ਆ ਉਹ ਸਾਰੇ ਖਿੱਤੇ ਦੇ ਵਿੱਚ ਜ ਜੰਨੀਆਂ ਫਲੈਕਸਾਂ ਲੱਗ ਰੀਆਂ ਨਿਊਜ਼ਪੇਪਰ ਦੇ ਚ ਐਡਵਰਟਾਈਜ਼ਮੈਂਟ ਹੋ ਰਹੀ ਆ ਜਾਂ ਜੰਨੀਆਂ ਵੀ ਰੈਲੀਆਂ ਹੋ ਰਹੀਆਂ ਜਾਂ ਜੰਨੇ ਵੀ ਬੂਥ ਲੱਗ ਰਹੇ ਨੇ ਕੀ ਉਹ 1100 ਰੁਪਏ ਦੇ ਵਿੱਚ ਲੱਗ ਗਏ ਉਹ ਮੁੰਡਾ ਦਾ ਧਾਅ ਕਿਉਂ ਨਹੀਂ ਨਹੀਂ ਕਹਿ ਦਿੰਦੇ ਨੇ ਪੈਸੇ ਦਿਖਾ ਲਾ ਕੇ ਕਹਿੰਦੇ ਮੇਰੇ ਕੋਲ ਨਾ ਚੂਰੀ ਤੋਂ ਵੇਚਿਆ ਲੋਕਾਂ ਨੇ ਮੇਰਾ ਸਾਧ ਤੱਕ ਗੱਡੀਆਂ ਲੋਕਾਂ ਨੇ ਇਹ ਕਹਿੰਦੇ ਨੇ ਸੰਗਤ ਨੇ ਇਹ ਸੰਗਤ ਕਹਿੰਦੇ ਨੇ ਇਹ ਸੰਗਤ ਕਹਿੰਦੇ ਨੇ ਹੁਣ ਆਨ ਰਿਕਾਰਡ ਇਹ ਕਹਿਣ ਉਹ ਆਨ ਰਿਕਾਰਡ ਹਾਈ ਕੋਰਟ ਜਾ ਕੇ ਲਿਖ ਕੇ ਦੇਣ ਕਿ ਸੰਗਤ ਨੇ ਇਹਨਾਂ ਦਾ ਸਾਥ ਦਿੱਤਾ ਇਹ ਇਹ ਹੁਣ ਗੁਰਦੁਆਰਾ ਨਹੀਂ ਹੈਗਾ ਇਹ ਕੋਰਟ ਇਹ ਰਾਜਨੀਤੀ ਆ ਇਹ ਰਾਜਨੀਤੀ ਦੇ ਚੁੱਤਰੇ ਨੇ ਇਹ ਚੋਣ ਲੜ ਰਹੇ ਨੇ ਚੋਣ ਦੇ ਵਿੱਚ ਸੰਗਤ ਨਹੀਂ ਹੁੰਦੀ ਚੋਣ ਦੇ ਵਿੱਚ ਜਿਹੜੇ ਹੁੰਦੇ ਨੇ ਉਹ ਵਰਕਰਸ ਹੁੰਦੇ ਨੇ ਇਹ ਵਰਡਿੰਗ ਇਹਨਾਂ ਨੂੰ ਇਹ ਕਹਿਣੀ ਚਾਹੀਦੀ ਕਿ ਸਾਡੇ ਵਰਕਰਾਂ ਨੇ ਪੈਸਾ ਦਿੱਤਾ ਜਦੋਂ ਵਰਕਰਾਂ ਨੇ ਵੀ ਪੈਸਾ ਦਿੱਤਾ ਨਾ ਤੇ ਉਹਨਾਂ ਦਾ ਪੈਸਾ ਹੋ ਜਾਂਦਾ